ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ ਬਾਈ ਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਗੁਰਜੰਟ ਸਿੰਘ ਜੀ, ਜੰਗੀਆਣਾ, ਸਨ ਆਫ ਮਹਿੰਦਰ ਸਿੰਘ, ਜ਼ਿਲ੍ਹਾ ਬਰਨਾਲਾ।
ਹੂੰ, ਪਿੰਡ? ਠੀਕ ਹੈ, ਜ਼ਿਲ੍ਹਾ? ਠੀਕ ਹੈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ, ਪਿੰਡ ਜੰਗੀਆਣਾ, ਨੇੜੇ ਪਿੰਡ ਸਲਾਤਪੁਰਾ ਤੇ ਭਦੌੜ ਰਹਿ ਗਿਆ ਨਾ ਜੀ।
ਹਾਂਜੀ, ਜੰਗੀਆਣਾ। ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਇਕੱਤੀ ਪਝੱਤਰ ਚਾਰ ਤਰਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਮੱਝ ਦੇ ਆਪਣੇ ਘਰ ਦੀ ਆ?
ਹਾਂਜੀ,
ਠੀਕ ਆ। ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਦੂਜਾ ਸੂਆ ਸੂਣਾ ਵੀਰੇ ਨੇ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਪੰਜ ਚਾਰ ਕੁ ਦਿਨ ਹੀ ਲਊ ਵਾਲੇ ਦੇ।
ਪੰਜ ਚਾਰ ਦਿਨ ਲਓ।
ਹਾਂ, ਫਿਰ ਕਹਿ ਨਹੀਂ ਸਕਦੇ, ਅਸੀਂ ਐਡਾ ਬਾਹਲਾ ਨਹੀਂ ਦੇਖਦੇ ਲੋਕਦੇ ਹੁੰਦੇ।
ਠੀਕ ਆ ਬਾਈ। ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਹੈਗਾ ਸੋਲਾਂ ਕੁ ਲੀਟਰ।
ਸੋਲਾਂ ਲੀਟਰ।
ਹਾਂਜੀ,
ਕੱਦ ਵਿੱਡ ਫੁੱਲ, ਰਾਜੀ ਫੁੱਲ, ਪਿੱਠ ਪੁੜਾ ਬਹੁਤ ਚੰਗਾ, ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ, ਫੇਸ ਬਿਊਟੀ ਕਮਾਲ ਦੀ ਆ, ਕੱਦ ਫੁੱਲ ਆ ਬਾਈ। ਬਰਾਬਰ ਖਣੀ ਬਾਈ? ਲੈ ਬਾਈ ਬਰਾਬਰ ਖੜਾ, ਮੋਢੇ ਤੋਂ ਵੀ ਟੱਪਦੀ ਆ, ਬਰਾਬਰ ਕੱਦ ਆ ਜਮਾ ਬਾਈ ਦੇ, ਪੂਰੀ ਰਾਜੀ ਆ ਤੇ ਸੁਨੱਖੀ ਆ ਬਾਈ। ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ ਬਾਈ ਨੇ। ਮੁੱਲ ਕੀ ਆ ਬਾਈ ਇਹਦਾ?
ਮੁੱਲ ਬਾਈ ਇੱਕ ਲੱਖ ਪੈਂਤੀ ਹਜ਼ਾਰ,
ਮਾਨਤਾਨ ਹੋ ਜੂ ਬਾਈ?
ਉਹ ਮੌਕੇ ਤੇ ਆ।
ਮੌਕੇ ਤੇ ਹੋ ਜੂ ਨਾ।
ਹਾਂਜੀ
ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ ਮਾੜੀ।
ਹਾਂ, ਅਸੀਂ ਤਾਂ ਬਾਈ ਨਾ ਸਾਨੂੰ ਸਾਡੇ ਘਰ ਦੀ ਝੋਟੀ ਹੈ, ਟੀਕਾ ਭਰਾਇਆ ਸੀਗਾ ਤੇ ਜਿਹੜੀ ਇਹਦੀ ਮਾਂ ਸੀ, ਉਹ ਸਾਨੂੰ ਕਹਿੰਦੇ ਸੀ ਵੀ ਨੁਮਾਇਸ਼ ਤੇ ਲਿਜਾਵਾਂਗੇ, ਅਸੀਂ ਗੌਰ ਗੂਰ ਹੀ ਨਹੀਂ ਕਰੀ ਇਹਦੀ।
ਠੀਕ ਆ। ਹੂੰ ਠੀਕ ਆ, ਓਕੇ। ਹੂੰ ਠੀਕ ਆ।
ਹਾਂ, ਸਿੰਗ ਜੇ ਘਸਾ ਘਸੂਗੀ ਥੋੜੇ ਜੇ।
ਹੂੰ ਤੋਰਾ ਤਾਰਾ ਕਮਾਲ, ਚੰਗੀ ਆ, ਰਾਜੀ ਫੁੱਲ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਚੈੱਕ ਕਰੋ। ਤੇ ਜਿਹੜਾ ਪਿੱਠ ਪੁੜਾ ਕਮਾਲ ਦਾ, ਪੂਰਾ ਚੌੜਾ ਪਿੱਠ ਪੁੜਾ ਬਈ, ਰਾਜੀ ਰੂਜੀ ਫੁੱਲ ਆ, ਚੰਗੀ ਆ, ਘਰ ਦੀ ਝੋਟੀ ਪਾਲੀ ਵੀ ਆ ਬਾਈ ਦੇ। ਤੇ ਦੁੱਧ ਦਾ ਰਿਕਾਰਡ ਵੀ ਸੋਲਾਂ ਲੀਟਰ ਦਾ ਦੱਸਿਆ ਬਾਈ ਨੇ। ਆਰਡਰ ਕਮਾਲ ਦਾ, ਕੱਚੀ ਕੱਚੀ ਅਦਨ ਲੈਂਦੀ ਆ ਪੰਜ ਚਾਰ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਥਣ ਬਾਈ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ, ਚਾਰੇ ਥਣ ਦੇ ਨਿਖੜਵੇਂ ਪੂਰੇ ਗੈਪ ਤੇ ਪੀੜੀ ਦੇ ਪਾਵੇ ਵਰਗੇ ਥਣ। ਚਵਾਈ ਚੁਈ ਨੰਬਰ ਵਨ ਸੀ ਬਾਈ? ਚਵਾਈ ਚੁਈ ਠੀਕ ਆ ਬਾਈ।
ਨੰਬਰ ਵਨ ਜਮਾ।
ਠੰਡੀ ਸੀਲ ਆ ਹਨਾ?
ਹਾਂ ਹਾਂ, ਵਧੀਆ।
ਠੀਕ ਆ ਬਾਈ,
ਸਾਡੇ ਕੋਲ ਯਾਰ ਪਸ਼ੂ ਬਾਹਲੇ ਆ, ਅਸੀਂ ਸਾਡੇ ਸਾਂਭਦੇ ਨਹੀਂ ਸੱਤ ਇੰਨੇ, ਅਸੀਂ ਬਾਕੀ ਬਾਹਰ ਬੂਰ ਦਾ ਚੱਕਰ ਅਸੀਂ ਘਟਾਉਣੇ ਆ ਪਸ਼ੂ ਹੌਲੀ ਹੌਲੀ।
ਠੀਕ ਆ ਬਾਈ, ਠੀਕ ਆ ਬਾਈ।
ਹੂੰ।
ਤੇ ਕਿਸੇ ਵੀਰ ਦੇ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।